ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚੇ ਆ ਪਿੰਡ ਸ਼ਹਬਾਜਪੁਰ। ਸ਼ਹਬਾਜਪੁਰ ਪ- ਪਿੰਡ ਨੂੰ ਜ਼ਿਲ੍ਹਾ ਤਹਿਸੀਲ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਕੋਈ ਤਿੰਨ ਚਾਰ ਕਿਲੋਮੀਟਰ ਦੀ ਦੂਰੀ ਆ ਸ਼ਹਬਾਜਪੁਰ ਤੋਂ। ਜਿਹੜੀ ਸੜਕ ਅੱਗੇ ਦਿਆਲਪੁਰ ਨੂੰ ਜਾਂਦੀ ਹੈ, ਇਸ ਸੜਕ ਦੇ ਉੱਪਰ ਬਲਜੀਤ ਸਿੰਘ ਹੁਣਾਂ ਦਾ ਘਰ ਹੈਗਾ, ਪੀਐਚ ਭੱਠਾ, ਇੱਟਾਂ ਵਾਲਾ ਭੱਠਾ। ਸੋ ਉਹ ਨਿਸ਼ਾਨੀ ਆ। ਰੂਟੀਨ ਦੇ ਵਿੱਚ ਹੀ ਵੀਰ ਹੁਣੀ ਕੰਮ ਕਰਦੇ ਆ, ਵਪਾਰ ਲੈਣ ਦਾ ਕੰਮ ਆ। ਜਿਹੜੇ ਭਰਾ ਆਪਣੇ ਨਾਲ ਨਵੇਂ ਜੁੜੇ ਆ, ਉਹਨਾਂ ਦਾ ਆਪਾਂ ਧਿਆਨ ਦੇ ਵਿੱਚ ਲਿਆ ਦਿੰਦੇ ਆ। ਰੂਟੀਨ ਦੇ ਵਿੱਚ ਇਹਨਾਂ ਕੋਲ ਪਸ਼ੂ ਆਉਂਦੇ ਜਾਂਦੇ ਰਹਿੰਦੇ ਆ। ਅੱਜ ਇਸ ਵੀਡੀਓ ਦੇ ਵਿੱਚ ਟੋਟਲ ਤਿੰਨ ਵਹਿੜਾਂ ਤੁਹਾਨੂੰ ਦਿਖਾਉਣੀਆਂ ਆਪਾਂ। ਦੋ ਵਹਿੜਾਂ ਸੂਈਆਂ ਨੇ, ਇੱਕ ਗੱਭਣ ਆ, ਤੇ ਗੱਭਣ ਜਿਹੜੀ ਆ ਵਹਿੜ ਉਹ ਵੀ ਜਰਸੀ ਕ੍ਰੋਸ ਅੰਗ ਦੇ ਵਿੱਚ ਆ, ਤੇ ਇੱਕ ਪਿਓਰ ਜਿਹੜੀ ਤੁਹਾਨੂੰ ਜਰਸੀ ਦਿਖਾਵਾਂਗੇ। ਬਿਲਕੁਲ ਪਿਛਲੀ ਵੀਡੀਓ ਦੇ ਵਿੱਚ ਵੀ ਇੱਕ ਬਾ ਬਾ ਕਮਾਲ ਜਿਹੜਾ ਤੁਹਾਨੂੰ ਕੀਮਤੀ ਆਪਾਂ ਨਗੀਨਾ ਵਿਖਾਇਆ ਸੀਗਾ ਜਰਸੀ ਨਸਲ ਬਰੀਡ ਦੇ ਵਿੱਚ। ਸੋ ਬਾਕੀ ਮਾਲ ਚੰਗਾ ਸਾਫ ਸੁਥਰਾ ਵੀਰ ਲਿਆਉਂਦਾ ਇਸੇ ਤਰ੍ਹਾਂ ਹੀ। ਬਾਕੀ ਤਾਲਮੇਲ ਆਪਣਾ ਬਣਾ ਲਿਆ ਕਰੋ, ਆਏ ਗਏ ਨਵੇਂ ਨਗਾਂ ਦੀ ਡਿਟੇਲ ਆ ਜਿਹੜੀ ਪੁੱਛ ਕੇ ਚੋ ਕਰਦੇ ਰਿਹਾ ਕਰੋ। ਅੱਜ ਤਰੀਕ ਆ ਤੁਸੀਂ ਨੋਟ ਕਰ ਲਓ ਸੋਲਾਂ ਅਕਤੂਬਰ, ਤੇ ਸਮਾਂ ਕੋਈ ਦੁਪਹਿਰ ਦੇ ਇੱਕ ਡੇਢ ਵਜੇ ਇਹ ਆਪਾਂ ਵੀਡੀਓ ਕਵਰ ਕਰਦੇ ਪਏ ਆ। ਪੂਰੀ ਗੱਲਬਾਤ ਕਰਦੇ ਆ। ਸਭ ਤੋਂ ਪਹਿਲਾਂ ਬਲਜੀਤ, ਸਤਿ ਸ੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਆ?
ਵਧੀਆ, ਚੜ੍ਹਦੀ ਕਲਾ।
ਸੇਮੇ ਭਾ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਕੀ ਹਾਲ ਹੈ?
ਹੋਰ ਕਾਇਮ ਸਿਹਤਾਂ?
ਮੈਂ ਨਾ ਬਾਬੇ ਨਾਨਕ ਦੀ ਕਿਰਪਾ ਹੀ।
ਸ਼ੁਕਰ ਹੈ, ਸ਼ੁਕਰ ਹੈ ਮਾਲਕ ਦਾ ਵੀਰ। ਲੈ ਵੀ ਬਲਜੀਤ, ਅੱਜ ਵੀ ਜਿਹੜੇ ਬਿਲਕੁਲ ਟੂੰਬਾਂ ਲੈ ਜਾਂਦੀਆਂ ਤਿੰਨ ਆ ਵੱਛੀਆਂ ਚੰਗੀਆਂ, ਵੱਛੀਆਂ ਤਿੰਨੇ ਵਧੀਆ ਤੇਰੇ ਕੋਲ ਅੱਜ ਵੀ।
ਹਾਂਜੀ ਹਾਂਜੀ, ਨਗੀਨੇ ਹੀ ਆ ਤੇ ਚੜ੍ਹਦੀ ਤੋਂ ਚੜ੍ਹਦੀ ਆ। ਹਾਂਜੀ ਹਾਂਜੀ
ਲਓ ਵੀ ਪੂਰੀ ਤਸੱਲੀ ਨਾਲ ਭਰਾਵੋ ਤੁਹਾਨੂੰ ਦਿਖਾਵਾਂਗੇ ਆਪਾਂ। ਆਰਡਰ ਆਰਡਰ ਕੁਆਲਿਟੀ ਤੁਹਾਨੂੰ ਜਿਹੜੀ ਆ ਵੇਖਣ ਦੇ ਵਿੱਚ ਚੰਗੀ ਮਿਲੂਗੀ। ਬਹੁਤ ਖੂਬਸੂਰਤ ਵੱਛੀਆਂ ਨੇ ਤੇ ਠੰਡੀਆਂ ਮਿੱਠੀਆਂ। ਦੋ ਸੂਈਆਂ ਨੇ ਅੱਜ।
ਹਾਂਜੀ, ਦੋ ਸੂਈਆਂ।
ਠੀਕ ਆ ਬਲਜੀਤ, ਇੱਕ ਵੱਛੀ ਗੱਭਣ ਆ, ਆ ਜਿਹੜੀ ਵਿਚਕਾਰ ਖੜੀ ਹੈ ਨਾ।
ਹਾਂਜੀ ਹਾਂਜੀ ਹਾਂਜੀ।
ਹਾਂ, ਲੈ ਵੀ ਬਲਜੀਤ, ਕਿਹੜੇ ਬੰਨੇ ਸ਼ੁਰੂਆਤ ਕਰਦੇ ਆ?
ਇਹ ਤੋਂ ਕਰ ਲਈਏ ਵੱਡੀ ਤੋਂ, ਸੂਈ ਤੋਂ।
ਆ ਜਾਓ। ਸੋ ਸ਼ੁਰੂਆਤ ਕਰਦੇ ਆ ਪਹਿਲੇ ਨੰਬਰ ਤੇ ਇੱਕ ਵੱਡੀ ਵਹਿੜ ਵੀਰਾਂ ਨੂੰ ਦਿਖਾ ਰਹੇ ਆ ਆਪਾਂ।
ਹਾਂਜੀ।
ਕੱਦ ਢਾਂਚਾ ਮੇਰਾ ਵੀਰ ਪੂਰੀ ਤਸੱਲੀ ਨਾਲ ਦੇਖ ਲਓ। ਕੱਦ ਢਾਂਚਾ ਤੁਹਾਡੇ ਸਾਹਮਣੇ ਆ, ਐਚ ਐਫ ਕ੍ਰਾਸ ਬਰੀਡ ਦੇ ਵਿੱਚ ਆ। ਇਹ ਬਲਜੀਤ ਸੂਈ ਕਦੋਂ ਆ?
ਇਹ ਰਾਤ ਦੀ ਸੂਈ ਵੀਰ ਜੀ।
ਰਾਤੀ ਸੂਈ ਆ।
ਹਾਂਜੀ ਹਾਂਜੀ, ਕੱਲ ਸੂਪੀ ਸੀ ਇੱਕ ਵੇਲੇ ਤੇ ਮੁੜ ਕੇ ਜੇਰ ਜੂਰ ਪਾਤੀ ਸੀ ਸ਼ਾਮੀ।
ਲਓ ਵੀ ਰਾਤ, ਹਾਂ ਲਓ ਵੀ ਰਾਤ ਹੀ ਸੂਈ ਹੈ ਤੇ ਮਗਰ ਵੱਛਾ ਆ ਗਿਆ ਜੇ।
ਹਾਂਜੀ ਹਾਂਜੀ
ਮੇਲ ਕਾਫ ਨੂੰ ਜਨਮ ਦਿੱਤਾ, ਥੋੜੀ ਸੂਸਵਾ ਦੇ ਵਿੱਚ ਆ, ਹਜੇ ਪੁੜੇ ਪੜੇ ਚੱਕੇ ਨਹੀਂ ਕਿ ਜੇਰ ਪਾਤੀ ਪ੍ਰੋਪਰ।
ਹਾਂਜੀ ਹਾਂਜੀ ਹਾਂਜੀ, ਐ ਇੱਕ ਨੰਬਰ ਆਪਾਂ ਵੀਡੀਓ ਬਣਾਈ ਵੀਰ ਜੀ। ਹਾਂਜੀ, ਉਹ ਜੀ ਨਹੀਂ ਗੱਲ ਹੈਗੀ।
ਠੀਕ ਆ ਜੀ, ਠੀਕ ਆ। ਹਾਂ ਲੈ ਵੀ,
ਵੈੜ ਤੇ ਦੁੱਧ ਦਊਗੀ ਭਾਵੇਂ ਅਠਾਰਾਂ ਉੱਨੀ ਕਿਲੋ ਦੇ ਦੇ, ਪਰ ਪੰਦਰਾਂ ਸੋਲਾਂ ਕਿਲੋ ਆਰਾਮ ਨਾਲ ਹੀ ਦਊਗੀ।
ਹਾਂ ਤੇ ਪੰਦਰਾਂ ਸੋਲਾਂ ਦੀ ਉਮੀਦ ਕੋਈ ਕਰ ਲੇ ਹਨਾ, ਵੀ ਜਿਹਨੇ ਪੈਸੇ ਲਾਉਣੇ ਉਹਨੂੰ ਵੀ ਇੱਕ ਝਾਕ ਹੁੰਦੀ ਵੀ ਪਤਾ ਨਹੀਂ ਕਿੰਨੇ ਕੁ ਦੁੱਧ ਵਾਲੀ ਆ।
ਹਾਂਜੀ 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 ਹਾਂਜੀ।
ਪੰਦਰਾਂ ਸੋਲਾਂ ਦਾ ਆਈਡੀਆ ਲਾ ਕੇ ਸੌਦਾ ਕਰ ਲਿਆ ਜੀ।
ਥੋੜੀ ਜੀ ਨਾ ਸੇਵਾ ਕਿਸੇ ਨੇ ਘੱਟ ਕੀਤੀ ਆ, ਬਾਕੀ ਵੈੜ ਦੂਜਾ ਸੂਆ ਹੀ ਆ ਪਿਓਰ।
ਜਸ਼ਨ, ਇਧਰੋਂ ਕੈਮਰਾ ਮਾਰ ਕੇ ਦਿਖਾ ਦਿਓ। ਹਾਂ, ਇੱਕ ਬਹਿਣੀ ਵਾਲੇ ਪਾਸੋਂ ਦਿਖਾ ਦਿਆ ਜੀ।
ਹਾਂਜੀ, ਥਣ ਥੁਣ ਬਹੁਤ ਵਧੀਆ ਵੇਖੋ।
ਆਹ ਵਿਖਾ ਦਿਓ ਥਣ ਥੁਣ ਦਾ ਵਿਰਲ ਵੁਰਲ ਦਿਖਾਓ, ਵਿਰਲ ਗੈਪ ਗੂਪ ਤਸੱਲੀ ਨਾਲ ਦਿਖਾ ਦਿਓ।
ਹਾਂਜੀ
ਬਾਕੀ ਨਾੜਾ ਨੂੜਾ ਬਿਲਕੁਲ ਜਿਵੇਂ ਆ ਵੇਖੋ ਜੀ, ਇੱਕ ਮੈਪ ਤੇ ਜਿਵੇਂ ਬਿਲਕੁਲ ਰਾਵਾਂ ਸੜਕਾਂ ਨਹੀਂ ਜਾਂਦੀਆਂ ਗੀਆਂ ਉਵੇਂ ਆ।
ਹਾਂਜੀ ਹਾਂਜੀ ਹਾਂਜੀ, ਨਕਸ਼ਾ ਨਕਸ਼ਾ ਨਾਪਿਆ ਪੂਰਾ।
ਆਹਾ ਤੇ ਬਲਜੀਤ, ਚਵਾਈ ਇਹਦੀ ਇੱਕ ਅੱਧੇ ਡੰਗ ਦੀ ਕਰ ਲਈ ਮਾਰਨਿੰਗ।
ਹਾਂਜੀ ਹਾਂਜੀ, ਹੋ ਗਈ ਆ।
ਠੀਕ ਆ।
ਹਾਂਜੀ, ਆ ਬੱਚਾ ਜੋ।
ਆ ਵੱਛੇ ਨੂੰ ਵੀ ਇੱਕ ਵਾਰੀ ਮਾੜਾ ਨਿਗਾਹ ਚ ਕਢਾ ਦਿਓ ਜੀ, ਨਾੜੂਆ ਨਾਲ ਗਿੱਲਾ।
ਹਾਂਜੀ ਹਾਂਜੀ
ਠੀਕ ਹੈ ਜੀ। ਵੱਛਾ ਵੀ ਪੂਰਾ ਗੇਂਦ ਵਾਂਗੂ ਗੋਲ ਹੀ ਆ ਨਾ। ਹਾਂ ਬਿਲਕੁਲ ਪਲਿਆ ਪਲੀਤਾ ਮਗਰ ਬੱਚਾ, ਤੇ ਇੱਕ ਅੱਧੇ ਟਾਈਮ ਦੀ ਚਵਾਈ ਕੀਤੀ ਹੈ।
ਹਾਂਜੀ।
ਬਾਕੀ ਚਵਾਈ ਪਰਫੈਕਟ ਨਿਕਲੀ ਪੂਰੀ।
ਮੈਂ ਨਾ ਬੰਬੇ ਹੀ ਪਾਸ ਆ ਤੇ।
ਇਹ ਐ ਵਰਦੀ ਪਾ ਦੋ ਦੀ ਮੋਟਰਾਂ ਕੂਕੇ ਹੈ।
ਹਾਂਜੀ, ਮੈਂ ਨਾ ਜਿੱਦਾਂ ਦੇ
ਹੁਣ ਮੋਟਰਾਂ ਤੁਹਾਡੇ ਸਮਰਸੀਬਲ ਆ, ਭਾਵੇਂ ਸਤਾਰਾਂ ਦੀ ਕਹ ਲਓ, ਭਾਵੇਂ ਬਾਰਾਂ ਦੀ ਕਹ ਲਓ।
ਹਾਂਜੀ ਹਾਂਜੀ ਹਾਂਜੀ
ਹੈ ਹਾਂ, ਨਹੀਂ ਵਧੀਆ ਚੰਗੀ ਆ। ਬਾਕੀ ਚਲੋ ਚਵਾਈਆਂ ਚਬੂਈਆਂ ਜਾ ਕੇ ਥੱਲਿਓਂ ਖਿੜ ਜੂਗੀ ਪੂਰੀ।
ਹਾਂਜੀ। ਮੈਂ ਨਾ ਪੂਰੀ ਖਿੜੂਗੀ ਤੇ
ਹਾਂ ਲੈ ਵੀ ਜਸ਼ਨ, ਮਾਰ ਕੈਮਰਾ, ਚੰਗੀ ਤਸੱਲੀ ਨਾਲ ਦਿਖਾ ਵੀ।
ਤੁਹਾਨੂੰ ਪਤਾ ਹੁਣ ਇਹਨਾਂ ਦੀ ਨਾਲੇ ਰੁੱਤ ਆ।
ਹਾਂ ਬਿਲਕੁਲ ਬਿਲਕੁਲ।
ਹਾਂਜੀ
ਲਓ ਜੀ, ਸਮਾਂ ਇਹਨਾਂ ਦਾ ਆ ਗਿਆ, ਠੀਕ ਆ ਜੀ। ਨਾਰਮਲੀ ਚਲੋ ਉਡੀਕ ਹੁੰਦੀ ਹਰੇਕ ਭੈਣ ਭਰਾ ਨੂੰ ਵੀ ਡੇਅਰੀ ਦੇ ਉੱਤੇ ਚੰਗੇ ਪਸ਼ੂ ਪਾਈਏ, ਠੀਕ ਆ ਜੀ, ਗਾਂ ਦੁੱਧ ਵਾਦ ਬਣਿਆ ਰਹੇਗਾ ਸਿਆਲ ਦੇ ਵਿੱਚ। ਤੇ ਬਾਕੀ ਮੇਰਾ ਭਰਾ ਆਹ ਦੇਖੋ ਜੀ, ਹਾਂ ਹੈ ਨੂੰ ਲੰਮਾ ਤੋਰ ਤੇ ਬਲਜੀਤ ਇੱਕ ਵਾਰੀ।
ਹਾਂਜੀ।
ਲਓ ਜੀ, ਸੋ ਥਣ ਥੱਪੇ ਵਾਲੀ ਆ। ਬਾਕੀ ਚਵਾਈਆਂ ਚਵੂਈਆਂ ਦੇ ਵਿੱਚ ਜਦੋਂ ਆ ਗਈ, ਠੀਕ ਆ ਜੀ, ਦੁੱਧ ਵੀ ਕਰਮ ਵਾਲੀ ਕੋਈ ਪੰਦਰਾਂ ਸੋਲਾਂ ਪੰਦਰਾਂ ਸੋਲਾਂ ਕਿਲੋ ਦੁੱਧ ਜਿਹੜਾ ਚਵਾਈ ਚੱਲੂਗੀ। ਕੱਦ ਵੱਡਾ, ਕੋਈ ਵੀ ਦੂਰੋਂ ਨੇੜਿਓਂ ਆ ਰਿਹਾ ਮੇਰਾ ਵੀਰ, ਕੱਦ ਵੱਡਾ ਆ ਚੈੱਕ ਕਰੋ।
ਵੀਰ ਜੀ ਘਰ ਵਾਲੇ ਤੇ ਸਤਾਰਾਂ ਅਠਾਰਾਂ ਕਿਲੋ ਦੁੱਧ ਕਹਿੰਦੇ। ਹਾਂਜੀ, ਬਾਕੀ ਕੋਈ ਆਪਦੀ ਸਮਝ ਵੇਖ ਲੈ ਗਾੜੀ।
ਹਾਂ ਲੈ ਵੀ,
ਬਾਕੀ ਕੱਦ ਵੱਡਾ, ਇਹਨੂੰ ਆਂਦਾ ਵੀ ਕੀ ਆ।
ਹਾਂ ਬਿਲਕੁਲ।
ਹਾਂਜੀ
ਹਾਂ ਕੋਈ ਨੀ, ਬੱਚੇ ਤੇ ਡੱਕ ਲਾ ਬਲਜੀਤ, ਇੱਥੇ ਰੱਖ, ਰੋਕ ਲਾ ਵੀਰ।
ਹਾਂਜੀ।
ਲਓ ਜੀ, ਆਹ ਮਾਰੋ ਨਿਗਾਹ ਮੇਰੇ ਵੀਰ। ਸੋ ਬਹੁਤ ਸੋਹਣੀ ਆ, ਬਾਕੀ ਰੰਗ ਬਾਜ ਆ, ਪ੍ਰਿੰਟ ਪ੍ਰਿੰਟ ਬਹੁਤ ਵਧੀਆ, ਬਲੈਕ ਬਲੈਕ ਤੇ ਵਾਈਟ ਦਾ ਕੰਬੀਨੇਸ਼ਨ ਜਿਹਾ ਆ।
ਹਾਂਜੀ। ਅਜੇ ਆਪਾਂ ਨਵਾਈ ਨਹੀਂ ਕਿਉਂ ਵੀ ਸੂਈ ਨਾ ਤਾਜੀ।
ਸੂਈ ਸੁਆਈ ਅਜੇ ਫਿਰ।
ਹਾਂਜੀ ਹਾਂਜੀ
ਹਾਂ ਹਾਂ ਤੋਰ ਲਾ ਲੈ ਵੀ ਬਲਜੀਤ ਗਾ। ਬਾਕੀ ਥਣ ਵੀ ਦੋਸਤੋ ਬਿਲਕੁਲ ਸਾਫ ਸੁਥਰਾ ਲੇਵਾ, ਕੋਈ ਪੋੜ ਛਾਂਗ ਨਹੀਂ ਹੈਗੀ ਨਾਲ, ਠੀਕ ਆ ਜੀ, ਚਾਰੇ ਥਣ ਆ। ਸੋ ਵਿਰਲ ਗੈਪ ਸਪੇਸ ਜਿਹੜੀ ਆਪਾਂ ਤੁਹਾਨੂੰ ਚੈੱਕ ਕਰਾਤੀ ਆ। ਸੋ ਮਿਲਣ ਮਿਲਾਉਣ ਦੇ ਵਿੱਚ ਵੀ ਠੰਡੀ ਮਿੱਠੀ ਆ, ਪੂਰੀ ਧੀਰੀ ਆ।
ਹਾਂਜੀ।
ਆਹ ਦੇਖੋ। ਲੈ ਵੀ ਬਲਜੀਤ, ਕੀ ਡਿਮਾਂਡ, ਕੀ ਮੁੱਲ ਰਹੂਗਾ ਇਹਦਾ?
ਮੁੱਲ ਤੇ ਵੀਰ ਜੀ ਕਰਾਂ ਭਾਵੇਂ ਸੱਠ ਪੈਂਹਠ ਹੀ ਕਰ ਲਈਏ, ਮੁੱਲ ਕਰਾਂਗੇ ਸੱਠ ਹਜ਼ਾਰ ਰੁਪਈਆ।
ਆ ਵੀ ਮਤਲਬ ਇਹ ਹੈ ਕਿ ਇੱਕ ਤਾਂ ਦਿਨ ਤਿਉਹਾਰ ਆ ਗਿਆ, ਕਿ ਦੀਵਾਲੀ ਦੇ ਆਪਾਂ ਦੇਣੇ ਆ ਗਿਫਟ
ਹਾਂਜੀ, ਜਿਹੜੀ ਆਪਾਂ ਹਾਂ ਨਾ ਇਹ ਦੇਣੀ ਛਪੰਜਾ ਹਜ਼ਾਰ ਦੀ ਵੈੜ ਦੇਣੀ ਆ।
ਛਪੰਜਾ ਦੀ।
ਹਾਂਜੀ, ਤੇ ਬਾਕੀ ਵੈੜ ਅਠਾਰਾਂ ਸਤਾਰਾਂ ਅਠਾਰਾਂ ਕਿਲੋ ਦੁੱਧ ਆਰਾਮ ਨਾਲ ਹੀ ਦਊਗੀ।
ਠੀਕ ਆ ਵੀਰ। ਆ
ਇਹ ਨਹੀਂ ਵੀ ਲਿੱਸੀ ਆ ਵੀ ਸੂਆ ਜਾਂ ਤੀਜਾ ਚੌਥਾ ਹੋਊਗਾ, ਵੇਖੋ ਪਿਓਰ ਦੂਜਾ ਸੂਆ।
ਅੱਜ ਉਹ ਨਹੀਂ ਕਹਿਣਾ ਹੈਗਾ ਵੀ ਇਹ ਕੰਨੋਂ ਫੜੀ ਫਿਰੂਗੀ। ਆਇਆ ਬਲਜੀਤ ਹੈਂ, ਲੈ ਵੀ ਇਹ ਕੋਈ ਪੱਕੀ ਨਹੀਂ ਕੀ ਮਤਲਬ ਚੱਲ ਆ ਲੈ ਆ ਆ ਲੈ ਵੀ
ਇਧਰ ਵੇਖੋ। ਹਾਂਜੀ, ਥੋੜੀ ਜੀ ਨਾ ਸੇਵਾ ਕਿਨੇ ਘੱਟ ਕੀਤੀ ਆ। ਇੱਕ ਤੁਹਾਨੂੰ ਪਤਾ ਜਦੋਂ ਸੂੰਦਾ ਡੰਗਰ ਇੱਕ ਟੁੱਟਦਾ ਹੀ ਆ।
ਬਸ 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 ਸੂ ਸਵਾ ਕੇ ਥੋੜੀ ਤਹਿ ਜੀ ਲਾ ਜਾਂਦੇ ਆ ਪਸ਼ੂ, ਨਾਲੇ ਬੱਚਾ ਏਡਾ ਪਲਿਆ ਪ੍ਰੀਤਾ ਅੰਦਰੋਂ ਆਇਆ, ਤੇ ਬਾਕੀ ਜੇਰ ਜੂਰ ਪਈ ਹੁੰਦੀ ਆ, ਪਸ਼ੂ ਪੀੜਾ ਪੂੜਾ ਨਾਲ ਹੀ ਭੱਜੇ ਹੁੰਦੇ ਆ।
ਹਾਂਜੀ, ਬਾਕੀ ਵੱਛਾ ਵੇਖੋ ਕਿੱਡਾ ਦਿੱਤਾ। ਹਾਂਜੀ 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 ਹਾਂਜੀ
ਤੇ ਅੱਗੇ ਇੱਕ ਵਹਿੜ ਬਲਜੀਤ ਆਪਾਂ ਦਿਖਾਈਏ ਦੂਜੇ ਨੰਬਰ ਤੇ,
ਹਾਂਜੀ। ਇਹ ਵੀ ਨਗੀਨਾ ਹੀ ਆ ਸੰਧੂ ਸਾਹਿਬ।
ਬੱਚੀ ਇਹ ਵੀ ਨੀਰੀ ਟੂੰ ਵੀ ਇਹ ਗੱਭਣ ਆ ਨਾ।
ਮੈਂ ਨਾ ਵੇਖੋ। ਹਾਂਜੀ, ਇਹ ਗੱਬਣ, ਇਧਰ ਵੇਖੋ ਥਣ ਕਿਤੇ ਘੜ ਘੜ ਲੱਗੇ ਆ ਤੇ।
ਹਾਂ ਲੈ ਵੀ ਇੱਧਰ ਵੇਖੋ ਦੋਸਤੋ, ਅਖੀਰ ਹੀ ਹੋ ਗਈ ਪਈ ਆ ਵੇ, ਮੁੱਠੀ ਵਾਲਾ ਥਣ ਆ ਤੇ ਵਿਰਲ ਗੈਪ ਬੜਾ ਵਧੀਆ
ਹਾਂਜੀ, ਮੈਂ ਨਾ ਨਿੱਗਰ ਚੱਡਾ ਪੂਰਾ।
ਆ, ਬੰਦ ਲੇਵੇ ਦੀ ਆ।
ਹਾਂਜੀ ਹਾਂਜੀ
ਬਾਕੀ ਬਿਲਕੁਲ ਜਿਹਨੂੰ ਕੰਪੈਕਟ ਅੱਡਰ ਆਪਾਂ ਕਹਿ ਦਿੰਦੇ ਆ, ਫਿਕਸ ਲੇਵਾ। ਕੱਦ ਹਾਈਟ ਇਸ ਵਹਿੜ ਦਾ ਵੀ ਚੰਗਾ, ਬਾਕੀ ਨਾਲ ਤੁਹਾਨੂੰ ਖੜੀ ਨਜ਼ਰ ਆਈ ਜਾਊਗੀ ਜਿਹੜੀ ਵੱਡੀ ਵਹਿੜ ਦਿਖਾਈ ਆ ਉਹਦੇ ਬਿਲਕੁਲ ਨਾਲ ਹੀ ਆ, ਜੰਮੀ ਪਲੀ ਪੂਰੀ ਆ, ਵਜਨ ਵਟਾ ਪੂਰਾ।
ਹਾਂਜੀ। ਪੂਰੀ ਜੰਮੀ ਪਲੀ ਵੈੜ ਆ। ਹਾਂਜੀ
ਬਾਕੀ ਬੂਥੀ ਬਾਥੀ ਤੁਹਾਨੂੰ ਚੈੱਕ ਕਰਾਉਣੇ ਆ, ਕੋਈ ਜਰਸੀ ਦਾ ਕ੍ਰਾਸ ਅੰਗ ਮੰਨ ਕੇ ਸੌਦਾ ਕਰ ਲੇ।
ਹਾਂਜੀ।
ਰੰਗ ਬਹੁਤ ਪਿਆਰਾ, ਕਾਫੀ ਕਲਰ ਤੇ ਬਲੈਕ ਦਾ ਕੰਬੀਨੇਸ਼ਨ ਆ।
ਬਾਕੀ ਜਿਹੜਾ ਥਣ ਥੱਪਾ ਦੋਸਤੋ ਇਹ ਵੇਖਣ ਵਾਲਾ ਹੀ ਆ, ਵੇਖੋ।
ਮੈਂ ਨਾ ਘੜ ਘੜ ਲਾਏ ਰੱਬ ਨੇ ਅੰਗ ਕੇ।
ਆਹ ਲੈ। ਆਹ ਦੇਖੋ ਜੀ। ਹਾਂ ਬਲਜੀਤ, ਅੱਗੇ ਲੰਮਾ ਲੈ ਜਾਓ, ਇੱਕ ਕਿਹੜਾ ਹੋਰ ਕਢਾਓ। ਆਹ ਵੇਖੋ ਵੀਰ, ਸੋ ਤਸੱਲੀ ਦੇ ਨਾਲ ਮੇਰੇ ਭਰਾ ਇੱਕ ਵਾਰੀ ਪੂਰੀ ਕਲੀਅਰ ਚੰਗੀ ਤਸੱਲੀ ਨਾਲ ਚੀਜ਼ ਵੇਖ ਲਿਆ ਕਰੋ, ਠੀਕ ਆ ਜੀ। ਕਾਹਲੀ ਨਾ ਕਰਿਆ ਕਰੋ ਕਿਉਂਕਿ ਰਕਮ ਲਾਉਣੀ ਹੈ ਕਿਸੇ ਵੀਰ ਨੇ। ਆਪਾਂ ਹਮੇਸ਼ਾ ਕਹਿੰਦੇ ਵੀ ਚੰਗਾ ਪਸ਼ੂ ਐਨੀਮਲ ਜਿੱਥੋਂ ਮਿਲਦਾ ਉੱਥੋਂ ਖਰੀਦਦਾਰੀ ਜ਼ਰੂਰ ਕਰੋ, ਠੀਕ ਆ। ਸੋ ਲੇਵੇ ਦੀ, ਆਰਡਰ ਦੀ, ਸਾਰੇ ਬੰਨਿਓ ਢਾਂਚੇ ਢੂੰਚੇ ਦੀ ਬਹੁਤ ਵਧੀਆ ਮਜ਼ਬੂਤ।
ਇੱਧਰ ਵਿਖਾਓ ਸੰਧੂ ਸਾਹਿਬ ਨਾੜਾਂ ਨੂੜਾਂ। ਹਾਂਜੀ।
ਹਾਂ ਬਲਜੀਤ, ਆ ਤੋਰ ਲਾ ਲੰਮਾ, ਤੋਰ ਲਈ ਪਰਾਂ ਨੂੰ। ਲਓ ਜੀ, ਕਰੋ ਚੈੱਕ। ਇਹ ਬਲਜੀਤ ਜਿਵੇਂ ਦੂਜਾ ਸੂਆ ਕੋਈ ਦੰਦਾਂ ਦੁੰਦਾਂ ਚੋਂ ਜਵਾਨ ਹੈ ਕਿਵੇਂ?
ਨਹੀਂ, ਜਵਾਨ ਹੀ ਆ।
ਜਵਾਨ ਹੀ ਆ, ਠੀਕ ਆ।
ਹਾਂਜੀ ਹਾਂਜੀ।
ਨਹੀਂ ਤਾਂ ਨਾਰਮਲ ਚਲੋ ਹਮੇਸ਼ਾ ਹੀ ਆਪਾਂ ਇੱਕ ਵੇਰਵਾ ਪਾ ਦਈਦਾ, ਦੋਦੀ ਹੋਵੇ ਚੌਂਕੀ ਹੋਵੇ।
ਹਾਂਜੀ ਹਾਂਜੀ। ਹਾਂਜੀ, ਨਹੀਂ ਜਵਾਨ।
ਇਹ ਜਵਾਨ ਆ ਵੈੜ ਦੋਸਤੋ, ਜਵਾਨ ਆ, ਦੂਜਾ ਸੂਆ ਸੂਣ ਵਾਲੀ ਆ।
ਹਾਂਜੀ
ਬਾਕੀ ਖੂਬਸੂਰਤ ਤਿਆਰੀ ਆ, ਜਿੰਨੀ ਵੀ ਆਪਾਂ ਕਵਾਂਗੇ ਵੀ ਖੂਬਸੂਰਤ ਵੇਨਸ ਵੂਨਸ, ਲੈਗ ਸਕੋਰ, ਉੱਤੋਂ ਪਿੱਠ ਪੁੜੇ ਦੀ ਗੱਲ ਕਰ ਲਈਏ, ਉੱਤੋਂ ਪੱਧਰੀ ਪੁੱਧਰੀ ਬੜੀ ਆ ਕਰਮਾਂ ਵਾਲੀ, ਠੀਕ ਆ ਜੀ।
ਹਾਂਜੀ।
ਸੋ ਪਸੰਦ ਆਊਗੀ ਭਰਾਵਾਂ ਨੂੰ, ਠੀਕ ਆ। ਹਾਂ ਬਲਜੀਤ, ਓਕੇ, ਲੈ ਜਾਓ ਜੀ, ਆ ਜਾਓ, ਆ ਮੋੜ ਲਿਓ। ਆ ਲਓ ਜੀ, ਠੀਕ ਆ। ਲੈ ਵੀ ਬਲਜੀਤ, ਮੁੱਲ ਬੋਲ ਮੇਰਾ ਭਰਾ, ਕੀ ਕਰਦੇ ਆ?
ਮੁੱਲ ਵੀਰ ਜੀ ਆਪਾਂ ਗਲਤ ਮੁੱਲ ਨਹੀਂ ਕਰਨਾ।
ਆ
ਮੁੱਲ ਤੇ ਭਾਵੇਂ ਪਝੱਤਰ ਦੀ ਵੀ ਕਹਿ ਕੇ ਵੇਚ ਦਈਏ, ਮੁੱਲ ਕਰਾਂਗੇ ਸੱਤਰ ਹਜ਼ਾਰ, ਪੈਂਹਠ ਹਜ਼ਾਰ ਦੀ ਹਾਂ ਨਾ ਹੀ ਵੱਛੀ ਦੇਵਾਂਗੇ।
ਆ ਹਾਂ ਪੈਂਹਠ ਦੀ।
ਹਾਂਜੀ
ਹਾਂ ਲੈ ਵੀ ਪੈਂਹਠ ਹਜ਼ਾਰ ਦੀ, ਬਿਲਕੁਲ ਜਾਇਜ਼।
ਹਾਂਜੀ ਹਾਂਜੀ।
ਵੱਛੀ ਬੜੀ ਪਿਆਰੀ ਆ।
ਆ ਇਹ ਦੀਵਾਲੀ ਦੇ ਆਫਰ ਹੀ ਆ,
ਹਾਂ ਲੈ ਵੀ ਭਰਾ, ਹਾਂ ਕੋਈ ਗਾਹਕ ਲੈ ਕੇ ਕੋਈ ਮੇਰਾ ਭਰਾ ਕੋਈ ਦੋ ਰੁਪਈਏ ਨਫਾ ਵੀ ਲੈ ਸਕਦਾ, ਏਡੀ ਨਹੀਂ ਕੋਈ ਗੱਲ।
ਬਾਕੀ ਦੇਣੀ ਨਹੀਂ ਕਿਸੇ ਨੇ ਏਡਾ ਨਗੀਨਾ ਵੱਛੀ। ਹਾਂਜੀ ਹਾਂਜੀ ਹਾਂਜੀ।
ਪੈਂਹਠ ਹਜ਼ਾਰ ਦੀ ਵੱਛੀ ਆ।
ਪੂਰੀ ਵੱਛੀ ਬਾਨੀ ਆ ਜੇ ਵੇਖੋ।
ਹਾਂ ਸੋ ਵੱਛੀ ਨੇ ਕਿਤੇ ਵੱਛੀ ਦੇਤੀ, ਗੱਲਾਂ ਗਾਂਹ ਦੀ ਹੋ ਜਾਣੀਆਂ ਹਨਾ, ਬਿਲਕੁਲ।
ਹਾਂਜੀ ਹਾਂਜੀ
ਤੇ ਬਹੁਤ ਖੂਬਸੂਰਤ ਚੰਗੀ ਵਹਿੜ ਆ ਮੇਰਾ ਭਰਾ, ਇੱਕ ਵਾਰੀ ਚੰਗੀ ਤਸੱਲੀ ਨਾਲ ਬਰੀਕੀ ਨਾਲ ਵੇਖਿਆ ਜੇ ਤੇ ਬਰੀਕੀ ਦੇ ਵਿੱਚ ਹੀ ਵੱਛੀ ਆ ਪੂਰੀ।
ਹਾਂਜੀ ਹਾਂਜੀ
ਪੈਂਹਠ ਹਜ਼ਾਰ ਦੀ ਅੱਜ ਮਿਲ ਜੂਗੀ, ਪੈਂਹਠ ਹਜ਼ਾਰ ਦੀ ਤੁਹਾਨੂੰ। ਅੱਗੇ ਇੱਕ ਵਹਿੜ ਤੁਹਾਨੂੰ ਦਿਖਾਉਣੇ ਆ ਜਰਸੀ ਨਸਲ ਬਰੀਡ ਦੇ ਵਿੱਚ, ਇਹ ਵੀ ਕੋਕਾ ਪੀਸ ਹੀ ਆ, ਬਹੁਤ ਪਿਆਰੀ ਵੱਛੀ ਆ, ਪਿਓਰ ਚਾਰ ਦੰਦ।
ਹਾਂਜੀ। ਇਹ ਹਾਂਜੀ, ਇਹ ਚੌਗੀ ਆ। ਹਾਂਜੀ, ਪਿਓਰ।
ਲੈ ਵੀ ਛੋਟ ਕੰਨ ਕੁੰਨ, ਬਾਕੀ ਪੂਰੀ ਫੇਸ ਕੁਆਲਿਟੀ ਵਿਖਾਉਣੇ। ਪਿਛਲੀ ਵੀਡੀਓ ਦੇ ਵਿੱਚ ਵੀ ਆਪਾਂ ਇੱਥੇ ਬੰਨੀ ਸੀ ਇੱਕ।
ਹਾਂਜੀ, ਉਹ ਵੀ ਨਗੀਨਾ ਸੀਗੇ।
ਆ ਇਹ ਸਪੈਸ਼ਲ ਮੈਨੂੰ ਲੱਗਦਾ ਵੀ ਜਿਵੇਂ
ਹਾਂਜੀ
ਦੇਖਿਆ ਜੀ, ਦੇਖਿਆ ਜੀ, ਸੰਭਲ ਕੇ ਕੋਈ ਥੱਲੇ ਤਾਰ ਲਓ ਜੀ ਤੇ ਤੋਰ ਦੇ। ਵੱਛੀ ਉਹ ਪਹਿਲਾ ਸੂਆ ਸੀ ਜਿਹੜੀ ਪਿਛਲੀ ਵਾਰ ਪਾਈ ਸੀ, ਇਹ ਦੂਜੇ ਆ, ਇਹ ਵੀ ਪਹਿਲਣੀ ਆ।
ਹਾਂਜੀ, ਉਹ ਵੀ ਪਹਿਲਾ ਸੂਆ ਹੈ। ਨਹੀਂ, ਇਹ ਵੀ ਪਹਿਲੇ ਆ। ਹਾਂਜੀ ਹਾਂਜੀ।
ਲੈ ਇਹ ਕਦੋਂ ਦੀ ਸੂਈ ਆ?
ਇਹਨੂੰ ਅੱਜ ਹੋ ਗਏ ਆ ਅੱਠ ਦਿਨ ਹੋ ਗਏ ਇਹਨੂੰ।
ਲਓ ਵੀ ਅੱਠ ਕੁ ਦਿਨ ਦਾ ਸਮਾਂ, ਇੱਕ ਹਫਤਾ ਮੰਨੋ ਤੁਸੀਂ, ਅੱਠ ਕੁ ਦਿਨ ਦਾ ਸਮਾਂ ਹੋ ਗਿਆ।
ਹਾਂਜੀ।
ਤੇ ਮਗਰ ਇਹਦੇ ਬੱਚਾ ਮੇਲ ਕਾਫ ਆ। ਕਿੰਨੇ ਕੁ ਦੁੱਧ ਤੇ ਚੱਲਣ ਡਈ ਆ?
ਦੁੱਧ ਵੀਰ ਜੀ ਇਹਦੇ ਥੱਲੇ ਹੋਊਗਾ ਬਾਰਾਂ ਕਿਲੋ, ਗਿਆਰਾਂ ਕਿਲੋ, ਗਿਆਰਾਂ ਕਿਲੋ ਦੀ ਗਰੰਟੀ ਤੇ ਮੰਗਾ ਲੇ ਕੋਈ।
ਲਓ ਜੀ ਗਿਆਰਾਂ ਕਿਲੋ ਦੀ ਗਰੰਟੀ ਤੇ ਬਲਜੀਤ ਆਂਦਾ ਵੀ ਮੰਗਾ ਲੇ ਕੋਈ ਵੀ ਭਰਾ ਜਿਹਨੇ ਆਨਲਾਈਨ ਸੌਦਾ ਕਰਨਾ। ਆਰਡਰ ਤੁਸੀਂ ਵੇਖੋ ਮੇਰਾ ਵੀਰ, ਕੰਪੈਕਟ ਆਰਡਰ ਦੇ ਵਿੱਚ ਆ, ਮੁੱਠੀ ਮੁੱਠੀ ਥਾਣਾ। ਬਾਕੀ ਰੋਬ ਰਾਬ ਵੱਛੀ ਦਾ ਬੜਾ ਸੋਹਣਾ, ਠੀਕ ਆ ਜੀ।
ਮੈਂ ਨਾ ਵੱਛੀ ਦੀ ਚਮਕੀ ਬੜੀ ਆ ਤੇ ਵੇਖੋ ਕਿਵੇਂ।
ਚਮਕ ਦਮਕ ਵੇਖੋ, ਬਾਕੀ ਚੱਡੇ ਲੇਵੇ ਦਾ ਸਾਈਜ਼ ਵੇਖੋ।
ਹਾਂਜੀ
ਆਹ ਵੇਖੋ ਬੂਥੀ ਬਾਥੀ ਬਿਲਕੁਲ ਛੋਟੀ, ਟੋਆ ਉਸੇ ਤਰ੍ਹਾਂ ਦੋਵਾਂ ਅੱਖਾਂ ਦੇ ਵਿਚਕਾਰ ਤੇ ਬਿਲਕੁਲ ਸਮਾਲ ਸਾਈਜ਼ ਕੰਨ।
ਹਾਂਜੀ।
ਇੱਧਰ ਵੇਖੋ।
ਥਣ ਵੀ ਪੂਰਾ ਹੱਥੀ ਮੁੱਠੀ ਵਾਲਾ।
ਹਾਂ ਹਾਂ, ਲੈ ਵੀ ਬਲਜੀਤ, ਇਹ ਪੱਕਾ ਟਿਕਾਣਾ ਲੱਭ ਗਿਆ ਜਿਹੜਾ ਇੱਕ ਇੱਥੇ ਤੀਜੇ ਨੰਬਰ ਤੇ ਵੈੜ ਲੱਗਦੀ ਨਾ ਜਿਹੜੀ।
ਉੱਠ ਲੱਤ ਪੁੱਤ। ਹਾਂਜੀ ਹਾਂਜੀ।
ਹਾਂ, ਵੱਛੀ ਚੰਗੀ ਆ, ਪਸੰਦ ਆਊਗੀ ਵੀਰਾਂ ਨੂੰ, ਠੀਕ ਆ ਜੀ। ਗਿਆਰਾਂ ਕਿਲੋ ਦੁੱਧ। ਸੋ ਪਹਿਲਣ ਵੱਛੀ ਆ, ਚਲੋ ਜ਼ਿਆਦਾ ਉਮੀਦ ਕੋਈ ਬਾਰਾਂ ਚੋਂ ਹੀ ਚਲੇ, ਤੇਰਾਂ ਚੋਂ ਹੀ ਚਲੇ, ਵੱਛੀ ਪਹਿਲੇ ਸੂਏ ਕੋਈ ਚੰਗਾ ਦੁੱਧ ਭਰਾ ਦੂਗੀ, ਠੀਕ ਆ ਜੀ।
ਖਲੋ ਜਾ ਵੇ।
ਸਭ ਤੋਂ ਮੇਨ ਗੱਲ ਆ ਵੀ ਸਫਾਈਆਂ ਦੇ ਵਿੱਚ ਬਹੁਤ ਜ਼ਿਆਦੀ ਆ।
ਹਾਂਜੀ।
ਹਾਂ ਬਲਜੀਤ, ਐ ਨੂੰ ਮੋੜ, ਐ ਨੂੰ ਕਰੋ ਚੈੱਕ ਜੀ। ਸੋ ਬਹੁਤ ਸੋਹਣਾ ਭਾਂਡਾ ਭੁੰਡਾ, ਪਸੰਦ ਆਊਗੀ ਭਰਾਵਾਂ ਨੂੰ, ਠੀਕ ਆ ਜੀ।
ਓਏ
ਰੰਗ ਬਿਲਕੁਲ ਰੈੱਡ ਕਲਰ ਦੇ ਵਿੱਚ ਆ, ਡਾਰਕ ਰੈੱਡ ਆ, ਠੀਕ ਆ ਜੀ, ਤੇ ਲਾਲ ਰੰਗ ਦੇ ਵਿੱਚ ਆ ਵੱਛੀ।
ਵੇ,
ਧੌਣ ਧੂਣ, ਲੱਤ ਲੁੱਤ, ਹਾਈਟ ਕੱਦ ਬਹੁਤ ਸੋਹਣਾ।
ਪੂਰਾ ਖੇਡਦੀ ਆ।
ਤੇ ਆ ਖੇਡਦੀ ਫਿਰ ਅਕਸਰ ਸ਼ੈਤਾਨੀ ਵਾਲੀ, ਹੁਸ਼ਿਆਰੀ ਵਾਲੀ ਆ ਵੱਛੀ ਪੂਰੀ ਕੇ।
ਹਾਂਜੀ
ਹਾਂ ਲਓ ਜੀ, ਇਹ ਬੱਚਾ ਮਗਰ ਇਹਦਾ, ਠੀਕ ਆ ਜੀ।
ਹਾਂਜੀ ਹਾਂਜੀ
ਇਹ ਜਿਹੜਾ ਰੈੱਡ ਕਲਰ ਦੇ ਵਿੱਚ ਲਾਲ ਰੰਗ ਦੇ ਵਿੱਚ ਇਹ ਬੱਚਾ ਮਗਰ। ਅੱਜ ਛੇ ਸੱਤ ਅੱਠ ਦਿਨਾਂ ਦਾ ਹੋ ਗਿਆ ਸੂਆ।
ਹਾਂਜੀ, ਅੱਠ ਦਿਨ ਹੋ ਗਏ ਨੇ।
ਹਾਂ ਨਹੀਂ ਚੰਗੀ ਆ ਬੈੜ ਬਲਜੀਤ ਸਿਆਂ। ਹਾਂ ਠੀਕ ਹੈ। ਲੈ ਵੀ ਬਲਜੀਤ, ਇਹਦੀ ਡਿਮਾਂਡ ਅੱਜ ਫਿਰ ਕੀ ਕਰਦਾ ਵੀਰ?
ਇਹਦਾ ਵੀਰ ਜੀ ਮੁੱਲ ਭਾਵੇਂ ਪੈਂਹਠ ਕਰ ਲਈਏ, ਭਾਵੇਂ ਕਰ ਲਈਏ ਬਾਹਠ ਹਜ਼ਾਰ ਰੁਪਇਆ, ਮੁੱਲ ਕਰਾਂਗੇ ਸੱਠ ਹਜ਼ਾਰ ਰੁਪਇਆ।
ਆ ਆ
ਹਾਂ ਨਾ ਜਿਹੜੀ ਸਤਵੰਜਾ ਹਜ਼ਾਰ ਦੀ ਦਵਾਂਗੇ।
ਸਤਵੰਜਾ ਦੀ
ਹਾਂਜੀ ਹਾਂਜੀ। ਚੌਗੀ ਜੋ ਇੱਧਰ ਵੇਖੋ।
ਕਰਾ ਦੇ, ਕਨਫਰਮ ਕਰਾ ਦੇ। ਲੈ ਇਹ ਨਾ ਕੋਈ ਸੱਜਣ ਆਖੇ ਵੀ ਖਰੇ ਕਹਿ ਦਿੱਤਾ, ਖਰੇ ਪਤਾ ਨਹੀਂ ਗਿਆ ਨਿਕਲਣੀ ਕਿ ਨਿਕਲਣੀ। ਲੈ ਵੀ ਸਾਈਡਾਂ ਦੀਆਂ ਦੋ ਦੋ ਦੰਦੀਆਂ ਖੜੀਆਂ ਨੇ, ਠੀਕ ਹੈ।
ਹਾਂਜੀ
ਆਹ ਦੇਖੋ ਦੋਂਦੀ ਤੇ ਚੌਗੀ, ਠੀਕ ਹੈ ਜੀ, ਠੀਕ ਹੈ।
ਹਾਂਜੀ
ਲਓ ਵੀ ਸਤਵੰਜਾ ਹਜ਼ਾਰ ਦੀ, ਲਓ ਵੀ ਸਤਵੰਜਾ ਹਜ਼ਾਰ ਦੀ ਇਹ ਅੱਜ ਫਾਈਨਲ ਮਿਲ ਜੂਗੀ ਤੁਹਾਨੂੰ।
ਹਾਂਜੀ ਹਾਂਜੀ ਹਾਂਜੀ।
ਹਾਂ ਨਾ ਲੈਣ ਦੇ ਨਾਲ ਰੇਟ ਆ ਸਤਵੰਜਾ ਹਜ਼ਾਰ।
ਸੋ ਵਹਿੜਾ ਵੈਸੇ ਤਿੰਨੀਆਂ ਜ਼ਬਰਦਸਤ ਨੇ।
ਹਾਂਜੀ।
ਚਲੋ ਜਿਹੜੀ ਜਿਹੜੀ ਕਿਸੇ ਭਰਾ ਨੂੰ ਪਸੰਦ ਆਊਗੀ, ਉਹਦੇ ਬਾਰੇ ਖਾਸ ਤੌਰ ਤੇ ਗੱਲਬਾਤ ਕਰਨੀ ਹੈ ਤੁਸੀਂ। ਤੇ ਇਹ ਬਲਜੀਤ ਤਿੰਨ ਹੀ ਅੱਜ ਆਪਣੇ ਕੋਲ ਭਰਾ ਨਾਗ ਨੇ।
ਹਾਂਜੀ।
ਤੇ ਨੰਬਰ ਇੱਕ ਕਰਦੀ ਹੈ ਸੇਮੇ ਵੀਰ, ਆਜੋ।
ਨੰਬਰ ਆਪਣਾ ਵੀਰ ਜੀ ਤਿਹੱਤਰ ਚਾਰ ਸੌ ਸੱਤ ਚਾਲੀ ਦੋ ਬਾਰਾਂ।
ਹਾਂ, ਠੀਕ ਹੈ।
ਹਾਂਜੀ, ਪਿੰਡ ਸ਼ਹਬਾਜਪੁਰ।
ਆ
ਅਠਾਨਵੇਂ ਇੱਕ ਅਠਤਾਲੀ ਇਕਾਹਠ ਚਾਰ ਉਨਾਹਠ।
ਆ ਠੀਕ ਹੈ ਜੀ, ਓਕੇ ਸੇਮੇ ਭਾ।
ਠੀਕ ਹੈ ਜੀ।
ਲਓ ਵੀ ਦੋਸਤੋ, ਤਿੰਨ ਵਹਿੜਾਂ ਨੇ ਬਲਜੀਤ ਦੇ ਕੋਲ, ਠੀਕ ਆ ਜੀ। ਇੱਕ ਪਹਿਲੇ ਸੂਬੇ ਦਿਖਾਤੀ, ਇੱਕ ਦੂਜੇ ਸੂਬੇ ਸੂਣ ਦੀ ਤਿਆਰੀ ਤੇ ਆ, ਇੱਕ ਇਧਰ ਜਿਹੜੀ ਆ ਦੂਜੇ ਸੂਬੇ ਸੂਈ ਆ ਵੱਡੀ ਵਹਿੜ। ਦੋ ਹੀ ਵਹਿੜਾਂ ਸੂਈਆਂ ਨੇ, ਇੱਕ ਗੱਬਣ ਆ, ਡਿਟੇਲ ਤੁਹਾਡੇ ਸਾਹਮਣੇ ਆ। ਬਾਕੀ ਕਰੋ ਮੇਰਾ ਭਰਾ ਕੰਟੈਕਟ, ਦੂਰ ਨੇੜੇ ਵਾਲੇ ਮੇਰੇ ਭਰਾ ਇੱਥੇ ਆ ਗਏ, ਆਪਦੀ ਕੋਈ ਇੱਕ ਟਾਈਮ ਦੋ ਟਾਈਮ ਤਸੱਲੀ ਕਰਨੀ ਚਾਹੁੰਦੇ ਹੋ, ਮੋਸਟ welcome, ਇੱਥੇ ਆਣ ਕੇ ਤਸੱਲੀ ਕਰੋ। ਧੰਨਵਾਦ ਸਾਰੇ ਭਰਾਵਾਂ ਦਾ ਪੂਰੀ ਵੀਡੀਓ ਵੇਖਣ ਦੇ ਲਈ।